ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਸਰੂਪ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਅੱਜ ਬਾਬਾ ਜੈਮਲ ਸਿੰਘ ਭਿੰਡਰ, ਉਹ ਮਹਾਂਪੁਰਸ਼ ਜਿਨ੍ਹਾਂ ਨੇ ਮੈਨੂੰ ਨਹੀਂ, ਹਜ਼ਾਰਾਂ ਲੱਖਾਂ ਲੋਕਾਂ ਨੂੰ, ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ। ਸੋ ਉਹ ਸਾਨੂੰ ਸਦੀਵੀ ਵਿਛੋੜਾ ਜੋ ਅਸਹਿ ਹੈ, ਸੱਤ ਮਈ ਦੋ ਹਜ਼ਾਰ ਪੱਚੀ ਨੂੰ ਦੇ ਗਏ। ਸਾਨੂੰ ਮਹਾਂਪੁਰਸ਼ ਥੋੜੇ ਸਮੇਂ ਤੋਂ ਦੋ ਤਿੰਨ ਸਾਲ ਹੋ ਗਏ ਸੀ। ਇੱਕ ਵਾਰੀ ਮਹਾਂਪੁਰਸ਼ਾਂ ਦੇ ਨਾਲ ਕਿਸੇ ਦੇ ਘਰੇ ਪ੍ਰੋਗਰਾਮ ਤੇ ਜਾਣਾ ਸੀਗਾ। ਉਹਨਾਂ ਦੇ ਘਰ ਗਏ ਬਾਬਾ ਜੀ ਨਾਲ, ਬਾਬਾ ਜੈਮਲ ਸਿੰਘ ਭਿੰਡਰ ਸਾਹਿਬ ਨਾਲ। ਤਾਂ ਉੱਥੇ ਮਹਾਂਪੁਰਸ਼ ਕਹਿੰਦੇ ਸੰਗਤ ਵਿੱਚ, ਭਾਈ ਵੀ ਮੇਰਾ ਸਮਾਂ ਥੋੜਾ ਰਹਿ ਗਿਆ। ਤਾਂ ਅਸੀਂ ਇਸ ਗੱਲ ਤੇ ਯਕੀਨ ਨਹੀਂ ਕਰ ਸਕਦੇ ਸੀ। ਬਾਕੀ ਅਸੀਂ ਸਾਰੀਆਂ ਗੱਲਾਂ ਉਹਨਾਂ ਦੀਆਂ ਮੰਨੀਆਂ, ਮੰਨ ਰਹੇ ਹਾਂ ਜੋ ਉਹਨਾਂ ਨੇ ਸਾਨੂੰ ਬਚਨ ਕੀਤੇ, ਪਰ ਇਸ ਗੱਲ ਤੇ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ ਸੀ ਵੀ ਉਹ ਸੱਚ ਕਹਿ ਰਹੇ ਨੇ, ਕਿਉਂਕਿ ਮਹਾਂਪੁਰਸ਼ਾਂ ਦਾ ਸੁਭਾਅ ਸੀਗਾ ਵੀ ਕਈ ਵਾਰੀ ਗੱਲ ਹੱਸ ਕੇ ਵੀ ਬਹੁਤ ਗੁਰਮਤਿ ਅਨੁਸਾਰ ਹੀ ਕਰਦੇ ਸਨ, ਪਰ ਕਈ ਵਾਰੀ ਹਾਸੀ ਮਜ਼ਾਕ ਵੀ ਬਹੁਤ ਕਰਦੇ ਸਨ। ਹੱਸ ਕੇ ਹੀ ਗੱਲ ਕਰਨੀ ਹਰ ਇੱਕ ਨਾਲ, ਬੜੇ ਪਿਆਰ ਨਾਲ, ਨਿਮਰਤਾ ਨਾਲ। ਤਾਂ ਕਹਿੰਦੇ ਮੈਂ ਵੀ ਸੀ ਨਾਲ, ਕਹਿੰਦੇ ਡੀਅਰ ਵੀ ਮੇਰਾ ਸਮਾਂ ਥੋੜਾ ਰਹਿ ਗਿਆ। ਤੇ ਇਹ ਗੱਲ ਮਹਾਂਪੁਰਸ਼ ਕਈ ਸਾਲਾਂ ਤੋਂ ਕਹਿ ਰਹੇ ਸੀਗੇ, ਭਾਈ ਜਿਹੜਾ ਮੇਰਾ ਅਖੀਰਲਾ ਸਮਾਂ ਨਾ, ਅੰਤਿਮ ਸਮਾਂ, ਉਸ ਸਮੇਂ ਮੈਂ ਬੈੱਡ ਤੇ ਹੋਵਾਂਗਾ। ਅਸੀਂ ਸੋਚਦੇ ਸੀ ਮਹਾਂਪੁਰਸ਼ ਇੰਨੀ ਬੰਦਗੀ ਕਰਦੇ ਨੇ, ਲੱਖਾਂ ਸੰਗਤਾਂ ਨੂੰ ਮਹਾਂਪੁਰਸ਼ਾਂ ਨੇ ਗੁਰਬਾਣੀ ਦੇ ਨਾਲ ਜੋੜਿਆ, ਇਹ ਕਿਵੇਂ ਹੋ ਸਕਦਾ? ਇਹ ਦਿਨ ਸਾਨੂੰ ਦੇਖਣੇ ਪੈਣਗੇ। ਅਸੀਂ ਕਦੇ ਸੋਚਿਆ ਵੀ ਨਹੀਂ ਸੀਗੀ ਵੀ ਸਾਨੂੰ ਮਹਾਂਪੁਰਸ਼ ਇਸ ਤਰ੍ਹਾਂ ਵਿਛੋੜਾ ਦੇ ਜਾਣਗੇ, ਇਸ ਤਰ੍ਹਾਂ ਸਾਨੂੰ ਉਹਨਾਂ ਦੇ ਅੰਤਿਮ ਸੰਸਕਾਰ ਤੇ ਜਾਣ ਦਾ ਮੌਕਾ ਮਿਲੇਗਾ, ਅਸੀਂ ਉਹਨਾਂ ਦੀ ਇਸ ਤਰ੍ਹਾਂ ਉਹਨਾਂ ਨੂੰ ਪਿਆ ਦੇਖਾਂਗੇ। ਦੋ ਹਜ਼ਾਰ ਸੱਤ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਸੀ, ਮਹਾਂਪੁਰਸ਼ਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਸੀ। ਉਸ ਸਮੇਂ ਮੈਂ ਰੇਹੜੀ ਚਲਾਉਂਦਾ ਸੀਗਾ, ਲੇਬਰ ਦਾ ਕੰਮ ਕਰਦਾ ਸੀਗਾ। ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ, ਮੈਨੂੰ ਗੁਰਬਾਣੀ ਦਾ ਪੱਲਾ ਫੜਾਇਆ।
ਚਾਰ ਤਿੰਨ ਚਾਰ ਸਾਲ ਤਕਰੀਬਨ ਮੈਂ ਬਾਬਾ ਜੀ ਕੋਲੋਂ ਪਹਿਲਾਂ ਸੰਥਿਆ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਵੀ ਭਾਈ ਤੂੰ ਸਟੱਡੀ ਵੀ ਕਰਨੀ ਆ, ਨਾਲ ਨਾਲ ਪੜ੍ਹਾਈ ਵੀ ਕਰਨੀ ਆ, ਤੇ ਕਾਕਾ ਨਾਲ ਨਾਲ ਪਾਠ ਕਰਿਆ ਕਰ। ਮੈਂ ਸੰਗਤ ਨੂੰ ਕਹਿ ਦਿੰਨਾ ਗਾ, ਕਿਸੇ ਦੇ ਘਰੇ ਫ੍ਰੀ ਡਿਊਟੀ ਨਾ ਲਾਈਂ, ਤੂੰ ਆਪਣਾ ਪੁੱਤਰ ਗੁਜ਼ਾਰਾ ਕਰਨਾ, ਤੂੰ ਪੜ੍ਹਾਈ ਕਰਨੀ ਆ, ਲੋੜਵੰਦ ਆ, ਇਸ ਕਰਕੇ ਤੂੰ ਡਿਊਟੀ ਲਾ ਲਿਆ ਕਰ, ਭੇਟਾ ਲੈ ਲਿਆ ਕਰ, ਆਪਣੀ ਫੀਸ ਭਰ ਦਿਆ ਕਰ। ਕਿ ਸੱਤ ਵਚਨ ਮਹਾਰਾਜ ਜੀ। ਮਹਾਂਪੁਰਸ਼ਾਂ ਨੇ ਸਾਨੂੰ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਹੁਣ ਮੇਰੇ ਕੋਲ ਬਹੁਤਾ ਸਮਾਂ ਨਹੀਂ ਹੈਗਾ ਤੇ ਮੈਂ ਇਸ ਸੰਸਾਰ ਤੋਂ ਭਾਈ ਚਲੇ ਜਾਣਾਗਾ। ਇਹ ਵੀ ਵਚਨ ਮਹਾਂਪੁਰਸ਼ਾਂ ਕਰਦੇ ਸਨ ਜਦੋਂ ਸੰਥਿਆ ਦੇ ਅਸੀਂ ਮਹਾਂਪੁਰਸ਼ਾਂ ਕੋਲ ਸੰਥਿਆ ਕਰਦੇ ਸੀ, ਗੁਰੂ ਗ੍ਰੰਥ ਸਾਹਿਬ ਦੀ ਕਥਾ ਦੇ ਲਈ ਮਹਾਂਪੁਰਸ਼ਾਂ ਦੇ ਕੋਲ ਸੁਣਨ ਲਈ ਜਾਂਦੇ ਸੀਗੇ। ਉਹ ਹਮੇਸ਼ਾ ਕਹਿੰਦੇ ਸੀਗੇ, ਕਹਿੰਦੇ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਤੁਹਾਨੂੰ ਮਿਲ ਸਕਦਾ ਨਾ, ਜਿੱਥੇ ਮਰਜ਼ੀ ਭੱਜ ਲਓ, ਤੁਹਾਨੂੰ ਕਿਤੇ ਨਹੀਂ ਮਿਲਣਾ। ਜੋ ਤੁਹਾਨੂੰ ਇਹਨਾਂ ਨੇ ਦੇਣਾ ਉਹ ਤੁਹਾਨੂੰ ਕਿਸੇ ਨੇ ਵੀ ਨਹੀਂ ਦੇਣਾ। ਤੇ ਜੋ ਹੁਣ ਤੁਸੀਂ ਸੁਣ ਰਹੇ ਹੋ ਨਾ, ਕਹਿੰਦੇ ਜੋ ਮਹਾਰਾਜ ਮੇਰੇ ਤੋਂ ਬੁਲਾ ਰਹੇ ਨੇ, ਇਹ ਵੀ ਨਹੀਂ ਤੁਹਾਨੂੰ ਕਿਸੇ ਨੇ ਦੱਸਣਾ। ਤੇ ਇਹ ਉਹਨਾਂ ਦੀ ਗੱਲ ਬਿਲਕੁਲ ਸੱਚੀ। ਜੋ ਉਹਨਾਂ ਨੇ ਸਾਨੂੰ ਦੱਸਿਆ, ਅਸੀਂ ਸੋਚ ਵੀ ਨਹੀਂ ਸਕਦੇ ਵੀ ਅਸੀਂ ਕਿਸੇ ਹੋਰ ਤੋਂ ਇਹ ਉਮੀਦ ਰੱਖਾਂਗੇ ਵੀ ਸਾਨੂੰ ਉਹ ਇਹ ਗੱਲ ਦੱਸ ਦੇਣਗੇ ਜਿਵੇਂ ਉਹਨਾਂ ਨੇ ਸਾਨੂੰ ਗੁਰਬਾਣੀ ਨਾਲ ਜੋੜਿਆ। ਅੱਜ ਕਿੰਨੀਆਂ ਕੁ ਸੁਸਾਇਟੀਆਂ ਨੇ, ਕਿੰਨਾ ਕੁ ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਸ਼ਹਿਰਾਂ 'ਚ ਰਹਿੰਦੇ ਹੋ, ਕਿੰਨਾ ਕੁ ਗੁਰਮਤਿ ਦਾ ਪ੍ਰਚਾਰ ਤੇ ਕਿੰਨੀ ਕੁ ਸੰਥਿਆ ਹੋ ਰਹੀ ਹੈ ਪਿੰਡਾਂ 'ਚ, ਸ਼ਹਿਰਾਂ 'ਚ? ਬਾਣੀ ਸਿਖਾਉਣ ਵਾਲੇ ਕਿੰਨੇ ਕੁ ਨੇ, ਤੁਹਾਡੇ ਬੱਚੇ ਕਿੰਨੀ ਬਾਣੀ ਸਿੱਖ ਰਹੇ ਨੇ? ਸੋ ਮਹਾਂਪੁਰਸ਼ਾਂ ਨੇ ਉਹ ਬੀੜਾ, ਉਹ ਕੰਮ ਕੀਤਾ ਜਿਹਦੇ ਨਾਲ ਸਾਡੇ ਵਰਗੇ, ਜੋ ਅਸੀਂ ਤਾਂ ਬਿਲਕੁਲ ਗਰੀਬੀ ਰੇਖਾ ਤੋਂ ਵੀ ਥੱਲੇ ਸੀਗੇ, ਮੈਂ ਨਹੀਂ ਮੇਰੇ ਵਰਗੇ ਪਤਾ ਨਹੀਂ ਭਿੰਡਰ ਸਾਹਿਬ ਦੇ ਕੋਲ ਕਿੰਨੇ ਹੀ ਆ ਕੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਪਤਾ ਨਹੀਂ ਮਹਾਂਪੁਰਸ਼ਾਂ ਕੋਲੋਂ ਕਿੰਨਾ ਕੁ ਜੀਵਨ ਦਾ ਗਿਆਨ ਲੈ ਕੇ ਉਹਨਾਂ ਨੇ ਆਪਣੀ ਜ਼ਿੰਦਗੀ ਬਣਾ ਲਈ। ਮੈਨੂੰ ਲਾਸਟ ਟਾਈਮ ਗਿਆ ਸੀਗਾ ਬਾਬਾ ਜੀ ਕੋਲ ਮੈਂ ਮਿਲਣ ਵਾਸਤੇ, ਮਹਾਂਪੁਰਸ਼ਾਂ ਨੂੰ ਨਮਸਕਾਰ ਕਰਨ ਦੇ ਲਈ। ਅਖਬਾਰ ਪੜ੍ਹ ਰਹੇ ਸੀਗੇ ਤੇ ਮੈਂ ਗਿਆ, ਫਤਿਹ ਬੁਲਾਈ ਤੇ ਮਹਾਰਾਜ ਜੀ ਪਛਾਣ ਲਿਆ ਬਾਬਾ ਜੀ? ਕਹਿੰਦੇ ਪਛਾਣਿਆ। ਮੈਂ ਕਿਹਾ ਮਹਾਰਾਜ ਪਛਾਣ ਲਿਆ ਜੀ, ਪਾਠੀ ਭਾਈ ਪਰਮਿੰਦਰ। ਮੈਂ ਕਿਹਾ ਹਾਂਜੀ ਮਹਾਰਾਜ, ਪਰਮਿੰਦਰ ਸਿੰਘ ਜੀ। ਹੋਰ ਭਾਈ ਚੜ੍ਹਦੀ ਕਲਾ? ਮੈਂ ਕਿਹਾ ਤੁਹਾਡੀਆਂ ਅਸੀਸਾਂ ਨੇ ਜੀ, ਤੁਸੀਂ ਸਾਨੂੰ ਗਿਆਨ ਦਿੱਤਾ ਗੁਰਬਾਣੀ ਦਾ। ਆਹ ਡਿਊਟੀ ਤੁਸੀਂ ਲਾਈ ਤੀ ਤੇ ਇਹਦੇ ਕਰਕੇ ਹੀ ਰੋਟੀ ਖਾ ਰਹੇ ਹਾਂ, ਸਾਨੂੰ ਕੌਣ ਜਾਣਦਾ ਸੀ? ਕਿ ਬਾਬਾ ਜੀ ਤੁਹਾਡਾ ਅਸੀਂ ਦੇਣਾ ਨਹੀਂ ਦੇ ਸਕਦੇ, ਅਸੀਂ ਕੀ ਸਾਡੇ ਬੱਚੇ ਗਾਂਹ ਇਹਨਾਂ ਦੇ ਬੱਚੇ ਵੀ ਤੁਹਾਡਾ ਨਹੀਂ ਦੇਣਾ ਦੇ ਸਕਦੇ, ਕਿਉਂਕਿ ਜੋ ਤੁਸੀਂ ਸਾਨੂੰ ਦੇ ਦਿੱਤਾ ਨਾ ਵਾ, ਉਹ ਸਾਨੂੰ ਸਾਡੇ ਮਾਂ-ਬਾਪ ਨੇ ਜਨਮ ਜ਼ਰੂਰ ਦਿੱਤਾ, ਪਰ ਜੋ ਇੱਕ ਚੰਗਾ ਗਿਆਨ, ਚੰਗੀ ਦਿਸ਼ਾ ਪੂਰੇ ਗੁਰੂ ਬਾਰੇ ਦੱਸਣਾ, ਉਹ ਭਿੰਡਰ ਸਾਹਿਬ ਆਪ ਜੀ ਨੇ ਕੀਤਾ। ਤੇ ਮੈਂ ਕਿਹਾ ਬਾਬਾ ਜੀ ਮੈਂ ਆਪ ਜੀ ਨਾਲ ਇੱਕ ਫੋਟੋ ਖਿਚਾਉਣੀ ਆ, ਮੇਰੇ ਸਿਰ ਤੇ ਹੱਥ ਰੱਖਿਓ ਆਪਣਾ। ਕਹਿੰਦੇ ਡੀਅਰ ਆ ਜਾ। ਡੀਅਰ ਕਹਿ ਕੇ ਬੁਲਾਉਂਦੇ ਸੀਗੇ। ਪੜ੍ਹੇ ਲਿਖੇ ਬਹੁਤ ਸੀਗੇ, ਬੜੇ ਮਲਾਪੜੇ ਸੀਗੇ। ਉਹਨਾਂ ਵਰਗੇ ਮਹਾਂਪੁਰਸ਼ ਸਾਨੂੰ ਮਿਲਣੇ ਬਹੁਤ ਔਖੇ ਨੇ। ਉਹਨਾਂ ਦਾ ਸੁਭਾਅ ਇਦਾਂ ਦਾ ਸੀਗਾ ਮਹਾਂਪੁਰਸ਼ਾਂ ਦਾ, ਜੇ ਜਾਣਾ ਨਾ ਕਈ ਵਾਰੀ ਕੋਈ ਸੰਗਤ ਚ ਮਿਲਣ ਜਾਣਾ, ਉਹਨਾਂ ਨੇ ਕਹਿਣਾ ਹਾਂ ਭਾਈ ਕੀ ਹਾਲ ਚਾਲ ਹੈ, ਠੀਕ, ਐਂ ਕਰ ਫਿਰ ਦੋ ਕੱਪ ਚਾਹ ਦੇ ਬਣਾ, ਅੱਧੀ ਅੱਧੀ ਪੀਵਾਂਗੇ। ਨਾਲ ਬੈਠ ਕੇ ਮਹਾਂਪੁਰਸ਼ ਚਾਹ ਪੀਂਦੇ ਸੀ, ਪ੍ਰਸ਼ਾਦਾ ਛਕ ਲੈਂਦੇ ਸੰਗਤ ਦੇ ਵਿੱਚ ਨਾਲ ਬੈਠ ਕੇ। ਅੱਜ ਦੇ ਮਹਾਂਪੁਰਸ਼ ਵੀ ਤੁਸੀਂ ਦੇਖਦੇ ਹੋ, ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਦੇ, ਪਰ ਮਹਾਂਪੁਰਸ਼ ਬਹੁਤ ਜ਼ਿਆਦਾ, ਬਹੁਤ ਨਿਮਰਤਾ ਸੀ ਉਹਨਾਂ ਦੇ ਵਿੱਚ। ਐਂ ਬੈਠ ਜਾਂਦੇ ਸੀ, ਜੇ ਕਿਸੇ ਨੇ ਸਾਨੂੰ ਕੋਈ ਦੁੱਖ ਤਕਲੀਫ ਹੋਣਾ ਨਾ, ਅਸੀਂ ਬਾਬਾ ਜੀ ਕੋਲ ਚਲੇ ਜਾਣਾ। ਬਾਬਾ ਜੀ ਘਰ ਦੇ ਵਿੱਚ ਆਹ ਦੁੱਖ ਆ ਗਿਆ ਜੀ, ਆਹ ਗੱਲ, ਬਾਬਾ ਜੀ ਕਿਰਪਾ ਕਰੋ, ਇਹਦੇ ਕੀ ਕਰੀਏ? ਕੋਈ ਨਹੀਂ ਭਾਈ ਆ ਜਾਓ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਆ ਜਾਓ ਸ਼ਾਮ ਨੂੰ ਸਾਢੇ ਚਾਰ ਵਜੇ ਆਪਾਂ ਅਰਦਾਸ ਕਰਕੇ ਹੁਕਮਨਾਮਾ ਲਵਾਂਗੇ। ਠੀਕ ਆ ਮਹਾਰਾਜ, ਸੱਤ ਵਜੇ ਜਾਣਾ, ਪਾਠ ਦੇਣਾ, ਸਮਝਾ ਦੇਣਾ, ਪੁੱਤਰ ਆਹ ਪਾਠ ਕਰਿਆ ਕਰੋ, ਡੀਅਰ ਆਹ ਪਾਠ ਕਰ ਲਾ ਭਾਈ ਚਾਲੀ ਦਿਨ, ਕੋਈ ਹੋਰ ਨਹੀਂ ਆਉਣਾ ਮਹਾਰਾਜ ਆਹ ਦੁੱਖ ਆ, ਕੋਈ ਨਹੀਂ ਭਾਈ ਆਹ ਪਾਠ ਕਰੋ, ਗੁਰੂ ਮਹਾਰਾਜ ਕਿਰਪਾ ਕਰਨਗੇ। ਸਾਨੂੰ ਜਦੋਂ ਵੀ ਕੋਈ ਨਿੱਕੀ ਤੋਂ ਨਿੱਕੀ, ਵੱਡੀ ਤੋਂ ਵੱਡਾ ਕੋਈ ਦੁੱਖ ਆਉਂਦਾ ਤੇ ਨਾ ਜ਼ਿੰਦਗੀ 'ਚ, ਸਾਡਾ ਇੱਕੋ ਹੀ ਆਸਰਾ ਸੀ ਗੁਰੂ ਗ੍ਰੰਥ ਸਾਹਿਬ ਤੇ ਬਾਬਾ ਭਿੰਡਰ ਸਾਹਿਬ ਸਾਨੂੰ ਜੋੜਨ ਵਾਲੇ। ਕਿਉਂਕਿ ਸਾਨੂੰ ਕੀ ਪਤਾ ਸੀਗਾ, ਸਾਡੇ ਲਈ ਤਾਂ ਇੱਕ ਕਿਤਾਬ ਸੀ, ਗੁਰਦੁਆਰੇ ਜਾ ਕੇ ਮੱਥਾ ਟੇਕ ਆਉਂਦੇ ਸੀ। ਸਾਨੂੰ ਕੀ ਪਤਾ ਸੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਆ, ਗੁਰੂ ਗ੍ਰੰਥ ਸਾਹਿਬ ਕੀ ਆ, ਇਹਦੇ ਚੋਂ ਕੀ ਮਿਲ ਸਕਦਾ, ਕੀ ਅਸੀਂ ਲੈ ਸਕਦੇ ਹਾਂ। ਜੇ ਦੱਸਿਆ ਤਾਂ ਦੱਸਿਆ ਉਸ ਮਹਾਨ ਸ਼ਖਸੀਅਤ, ਉਸ ਗੁਰਮੁਖ ਪਿਆਰੇ ਨੇ ਜਿਹਦੇ ਅਸੀਂ ਰੋਮ ਰੋਮ ਕਰਜ਼ਦਾਰ ਹਾਂ, ਕਲਗੀਆਂ ਵਾਲੇ ਦੇ ਕਰਜ਼ਦਾਰ ਹਾਂ, ਗੁਰੂ ਗ੍ਰੰਥ ਸਾਹਿਬ ਦੇ ਕਰਜ਼ਦਾਰ ਹਾਂ। ਉਹਨਾਂ ਤੋਂ ਲੈ ਕੇ ਹੀ ਖਾ ਰਿਹਾ, ਉਹਨਾਂ ਨੇ ਸਾਨੂੰ ਦੱਸਿਆ ਸਹੀ ਮਾਰਗ ਕੀ ਹੈ। ਮਹਾਂਪੁਰਸ਼ਾਂ ਦੇ ਕੋਲ ਜਦੋਂ ਜਾਂਦੇ ਸੀ ਨਾ, ਕੋਈ ਵੀ ਦੁੱਖ ਤਕਲੀਫ, ਕਿੰਨੀ ਮਰਜ਼ੀ ਟੈਨਸ਼ਨ ਹੋਵੇ, ਇੱਕ ਮਿੰਟ 'ਚ ਜਾ ਕੇ ਮਹਾਰਾਜ ਆ ਬਾਬਾ ਜੀ ਇਸ ਤਰ੍ਹਾਂ, ਉਹ ਕੋਈ ਨਹੀਂ ਭਾਈ ਆ ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਪਾਠ ਕਰੋ, ਮਹਾਰਾਜ ਅੱਗੇ ਅਰਦਾਸ ਕਰੋ, ਆਹ ਅਰਦਾਸ ਕਰਨੀ ਐਵੇਂ, ਹੋਰ ਨਹੀਂ ਅਰਦਾਸ ਕਰਨੀ, ਆਹ ਅਰਦਾਸ ਕਰਨੀ ਹੈ। ਕੋਈ ਨਹੀਂ ਚਾਲੀ ਦਿਨ ਤਾਂ ਕਰੋ। ਇੱਕ ਵਾਰੀ ਆ ਗਿਆ ਕਬੀਰ, ਉਹਦੀ ਬਦਲੀ ਹੋ ਗਈ।
ਬਹੁਤ ਆ ਕੇ ਕਲਪ ਰਿਹਾ ਬਾਬਾ ਜੀ ਅੱਗੇ, ਬੜਾ ਕਲਪੇ, ਮੇਰੀ ਬਦਲੀ ਦੂਰ ਦੀ ਹੋ ਗਈ ਬਾਬਾ ਜੀ, ਮੇਰੀ ਬਦਲੀ ਉਹਨਾਂ ਨੇ ਐਂ ਕਰਤੀ। ਬਾਬਾ ਜੀ ਕਮਰੇ 'ਚ ਬੈਠੇ ਸੀ ਆਪਣੇ ਮਹਾਂਪੁਰਸ਼, ਆਪਣੀ ਮੌਜ ਵਿੱਚ ਸੀਗੇ। ਉਹ ਕਹਿੰਦੇ ਭਾਈ ਫੇਰ ਕੀ ਹੋ ਗਿਆ, ਇਹ ਕਿਹੜਾ ਕੋਈ ਵੱਖਰੀ ਗੱਲ ਆ, ਤੇਰੀ ਬਦਲੀ ਇਕੱਲੇ ਦੀ ਥੋੜਾ ਹੋਈ, ਹੋਰਾਂ ਦੀ ਵੀ ਹੋਈ ਹੋਣੀ। ਹਾਂਜੀ, ਉਹਦੀ ਵੀ ਹੋ ਗਈ। ਭਾਈ ਕਲਪਣ ਦੀ ਕਿਹੜੀ ਲੋੜ ਆ, ਬਾਣੀ ਤੇਰੇ ਕੋਲ ਆ, ਪਾਠ ਕਰ, ਅਰਦਾਸ ਕਰ ਮਹਾਰਾਜ ਅੱਗੇ, ਜੇ ਤੂੰ ਲੋਕਲ ਲੈਣੀ ਆ ਲੋਕਲ ਲੈ ਲਾ। ਨਹੀਂ ਜੀ ਤੁਸੀਂ ਕਿਰਪਾ ਕਰੋ, ਮੈਂ ਤਾਂ ਦੁਬਾਰਾ ਉਹੀ ਇੱਥੇ ਹੀ ਡਿਊਟੀ ਕਰਨੀ ਆ, ਐਂ ਤਾਂ ਮੇਰਾ ਸਰਕਲ ਖਰਾਬ ਹੋ ਜਾਊਗਾ ਜੀ, ਮੇਰਾ ਐਵੇਂ ਆ, ਮੇਰੇ ਬੱਚੇ ਨੇ। ਬਾਬਾ ਜੀ ਕਹਿੰਦੇ ਭਾਈ ਕੋਈ ਗੱਲ ਨਹੀਂ, ਇੱਕ ਮਹੀਨਾ ਤਾਂ ਦੇਖ ਲਾ, ਇੱਕ ਮਹੀਨਾ ਦਾ ਡਿਊਟੀ ਕਰ ਲਾ, ਇੱਕ ਮਹੀਨੇ ਦਾ ਸਬਰ ਰੱਖ, ਇੱਕ ਮਹੀਨਾ ਡਿਊਟੀ ਕਰਕੇ ਤਾਂ ਦੇਖ ਲਾ, ਵੀ ਹੁਣ ਦੇਖ ਮੇਰੇ ਕੋਲ ਕਿਹੜਾ ਜਾਦੂ ਆ ਵੀ ਮੈਂ ਕਹਾਂਗਾ ਕੱਲ੍ਹ ਨੂੰ ਨਾ ਜਾਈਂ। ਮਹਾਂਪੁਰਸ਼ ਬੰਦਾ ਦੇਖ ਲੈਂਦੇ ਸੀਗੇ ਵੀ ਇਹਦੀ ਭਾਵਨਾ ਕਿੰਨੀ ਆ, ਸ਼ਰਧਾ ਕਿਸ ਤਰ੍ਹਾਂ ਦੀ ਆ, ਕਿੰਨੀ ਕਾ, ਇਹਨੂੰ ਜੋੜਨਾ ਕਿਵੇਂ, ਉਹਨਾਂ ਨੂੰ ਸਾਰਾ ਪਤਾ ਸੀ ਗੁਰਬਾਣੀ ਦੇ ਨਾਲ ਕਿਵੇਂ ਜੋੜਨਾ। ਉਹ ਮਹਾਂਪੁਰਸ਼ ਮੈਂ ਆਪਣੀ ਜ਼ਿੰਦਗੀ 'ਚ ਪਹਿਲੇ ਦੇਖੇ ਨੇ ਜਿਨ੍ਹਾਂ ਨੇ ਇਕੱਲਾ ਗੁਰਬਾਣੀ ਦਾ ਗਿਆਨ ਨਹੀਂ ਦਿੱਤਾ, ਸੰਸਾਰਕ ਤੌਰ ਤੇ ਵੀ ਸਮਝਾਇਆ, ਪਰਿਵਾਰ 'ਚ, ਘਰ 'ਚ, ਸੰਸਾਰ 'ਚ ਕਿਸ ਤਰ੍ਹਾਂ ਵਿਚਰਨਾ, ਕੀ ਖਾਣਾ, ਕੀ ਪਾਣਾ, ਕਿਸ ਤਰ੍ਹਾਂ ਰਹਿਣਾ, ਕਿਸ ਤਰ੍ਹਾਂ ਸਹਿਣਾ, ਜੀਵਨ ਦਾ ਲਾਈਫ ਸਟਾਈਲ ਦੱਸਿਆ ਉਹਨਾਂ ਸਾਨੂੰ। ਇੱਕ ਮਹੀਨਾ ਚਲੋ ਕਹਿੰਦਾ ਬਾਬਾ ਜੀ ਅਰਦਾਸ ਕਰੋ। ਮਹਾਰਾਜ ਕਹਿੰਦੇ ਬਾਬਾ ਜੀ ਭਿੰਡਰ ਸਾਹਿਬ ਕਹਿੰਦੇ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਕੇ ਜਾ, ਇੱਕ ਮਹੀਨਾ ਦਾ ਡਿਊਟੀ ਕਰਕੇ ਦੇਖ, ਕੋਈ ਗੱਲ ਨਹੀਂ, ਅਰਦਾਸ ਬੇਨਤੀ ਵੀ ਕਰਦਾ, ਕੱਲ੍ਹ ਨੂੰ ਆ ਜੀ ਸ਼ਾਮ ਨੂੰ ਸਾਢੇ ਚਾਰ ਵਜੇ। ਕਈ ਵਾਰੀ ਅਸੀਂ ਕਾਹਲੇ ਪੈ ਜਾਂਦੇ ਹਾਂ ਤੇ ਉਹ ਵੀਰ ਸੀ ਜਿਹੜਾ ਜੌਬ ਤੇ ਜਦੋਂ ਜਾਂਦਾ ਸੀ ਬਾਈ ਬੱਸ ਜਾਂਦਾ ਸੀਗਾ, ਇੱਕ ਮਹੀਨਾ ਉਹਨੇ ਮਹਾਂਪੁਰਸ਼ਾਂ ਦੇ ਕਹੇ ਤੇ ਲਾਇਆ। ਬਾਬਾ ਜੀ ਨੇ ਅਰਦਾਸ ਨਹੀਂ ਕੀਤੀ ਉਹਦੀ ਵੀ ਇਹਦੀ ਬਦਲੀ ਹੋ ਜੇ। ਮਹਾਂਪੁਰਸ਼ ਕਹਿੰਦੇ ਭਾਈ ਇੱਕ ਮਹੀਨਾ ਕਰਕੇ ਦੇਖ ਲਾ, ਫਿਰ ਆਪਾਂ ਅਰਦਾਸ ਕਰ ਦਾਂਗੇ, ਗੁਰੂ ਮਹਾਰਾਜ ਹੁਕਮਨਾਮਾ ਲੈ ਲਾਂਗੇ, ਭਾਈ ਜੇ ਬਦਲੀ ਹੁੰਦੀ ਹੋਈ, ਜੇ ਮਹਾਰਾਜ ਆਗਿਆ ਦੇਣਗੇ ਆਪਾਂ, ਤੂੰ ਅੱਗੇ ਆਪਣਾ ਦੇਖ ਲਈ, ਨਹੀਂ ਫਿਰ ਕਰੀ ਜਾ, ਦੁਨੀਆ ਕਰ ਰਹੀ ਹੈ, ਇਹਦੇ 'ਚ ਕਿਹੜਾ ਕੋਈ ਹਰਜ ਆ। ਇੱਕ ਮਹੀਨੇ ਬਾਅਦ ਉਸ ਬੰਦੇ ਨੇ ਆ ਕੇ ਬਾਬਾ ਜੀ ਨੂੰ ਦੱਸਿਆ, ਚਰਨ ਫੜ ਲਏ ਮਹਾਂਪੁਰਸ਼ਾਂ ਦੇ, ਕਹਿੰਦਾ ਮੇਰੇ ਤੋਂ ਗਲਤੀ ਹੋ ਗਈ ਬਾਬਾ ਜੀ। ਬਾਬਾ ਜੀ ਕਹਿੰਦੇ ਭਾਈ ਕੀ ਹੋ ਗਿਆ? ਮੇਰਾ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ ਸੀ ਬਾਬਾ ਜੀ। ਕਹਿੰਦਾ ਤੁਸੀਂ ਮੈਨੂੰ ਇੱਕ ਮਹੀਨਾ ਕਿਹਾ, ਕਹਿੰਦਾ ਮੇਰੇ ਰੋਜ਼ ਜਾਂਦੇ ਜਾਂਦੇ ਦੇ ਗਿਆਰਾਂ ਬਾਰਾਂ ਪਾਠ ਮੈਂ ਜਪਜੀ ਸਾਹਿਬ ਦੇ ਕਰ ਲੈਣਾ ਬੱਸ 'ਚ, ਜਾਣ ਲੱਗਿਆਂ ਆਉਣ ਲੱਗਿਆਂ, ਲੋਕਲ ਮੈਂ ਇੱਕ ਇੱਕ ਮਸੀ ਕਰਦਾ ਸੀ। ਤੁਸੀਂ ਦੇਖ ਲਓ, ਕਹਿੰਦਾ ਮਹੀਨੇ 'ਚ ਮੇਰੇ ਕਿੰਨੇ ਹੋ ਗਏ। ਕਹਿੰਦਾ ਬਾਬਾ ਜੀ ਇਹ ਤਾਂ ਹੁਣ ਤੁਸੀਂ ਇਹੀ ਅਰਦਾਸ ਕਰੋ ਮਹਾਰਾਜ ਮੇਰੀ ਇਸ ਤਰ੍ਹਾਂ ਹੀ ਰੂਟੀਨ ਰੱਖਣ। ਮਹਾਂਪੁਰਸ਼ ਕਹਿੰਦੇ ਭਾਈ ਤੈਨੂੰ ਤਾਂ ਹੀ ਕਿਹਾ ਸੀ ਇੱਕ ਮਹੀਨਾ ਤਾਂ ਦੇਖ ਲਾ। ਇਹ ਉਹਨਾਂ ਦੀਆਂ ਰਮਜ਼ਾਂ ਸੀਗੀਆਂ ਜੋ ਉਹਨਾਂ ਨੇ ਸੰਗਤ ਨੂੰ ਗੁਰਬਾਣੀ ਦੇ ਨਾਲ ਜਿਸ ਤਰੀਕੇ ਨਾਲ ਉਹਨਾਂ ਨੇ ਜੋੜਿਆ ਨਾ ਪਟਿਆਲੇ ਦੇ ਵਿੱਚ, ਤੁਸੀਂ ਪਟਿਆਲੇ ਆ ਕੇ ਪੁੱਛ ਲਓ ਵੀ ਭਿੰਡਰ ਸਾਹਿਬ ਹੈ ਕੀ ਸੀ, ਕੀ ਹਸਤੀ ਸੀ, ਸ਼ਖਸੀਅਤ ਕੀ ਸੀ ਉਹ, ਬੱਚੇ ਬੱਚੇ ਦੱਸ ਦੇਣਗੇ ਤੁਹਾਨੂੰ ਵੀ ਭਿੰਡਰ ਸਾਹਿਬ ਤੋਂ ਅਸੀਂ ਪਾਠ ਸਿੱਖਿਆ। ਉਹਨਾਂ ਤੋਂ ਪਾਠ ਕਾਹਦਾ ਸਿੱਖਿਆ, ਉਹਨਾਂ ਨੇ ਤਾਂ ਸਾਡੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਸੋ ਉਹਨਾਂ ਨੇ ਜਾਣ ਤੋਂ ਪਹਿਲਾਂ ਕਈ ਇਸ਼ਾਰੇ, ਜਿਵੇਂ ਮਹਾਂਪੁਰਸ਼ ਉਹਨਾਂ ਦੇ ਰਮਜ਼ਾਂ ਕੋਈ ਉਹ ਸਮਝ ਸਕਦਾ, ਦੱਸ ਦਿੱਤਾ ਸੀਗਾ ਵੀ ਭਾਈ ਮੇਰੇ ਕੋਲ ਸਮਾਂ ਹੁਣ ਥੋੜਾ, ਜਿੰਨਾ ਤੁਸੀਂ ਲਾਹਾ ਲੈ ਲਿਆ। ਦੇਖੋ ਮੇਰਾ ਮਕਸਦ ਇਹ ਸੀਗਾ, ਬਾਬਾ ਜੀ ਕਹਿੰਦੇ ਸੀਗੇ ਵੀ ਭਾਈ ਮੈਂ ਤੁਹਾਨੂੰ ਰਸਤਾ ਦੱਸਣਾ ਸੀ, ਮੈਂ ਤੁਹਾਨੂੰ ਰਸਤਾ ਦੱਸਤਾ, ਤੁਰਨਾ ਤੁਹਾਨੂੰ ਖੁਦ ਪੈਣਾ, ਮਿਹਨਤ ਤੁਹਾਨੂੰ ਕਰਨੀ ਪੈਣੀ ਹੈ, ਸ਼ਬਦ ਦੀ ਕਮਾਈ ਕਰਨੀ ਪੈਣੀ ਆ। ਜਿਹੜਾ ਕਰੂਗਾ ਉਹ ਲਾਹਾ ਖੱਟ ਜਾਊਗਾ, ਜਿਹੜਾ ਭਾਈ ਨਹੀਂ ਕਰੂਗਾ ਉਹ ਫਿਰ ਆਮ ਡੰਗਰ ਪਸ਼ੂ ਫਿਰ ਰਹੇ ਨੇ ਅਵਾਰਾ ਵਾਂਗੂ, ਉਹ ਫਿਰ ਹੀ ਜਾਊਗਾ। ਸੋ ਇਹ ਮਹਾਂਪੁਰਸ਼ਾਂ ਤੇ ਜੋ ਕਿਰਪਾ ਸੀਗੀ, ਜਿੰਨੀ ਕੁ ਦਾਸ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਮਹਾਂਪੁਰਸ਼ਾਂ ਤੋਂ ਜੋ ਲਿਆ, ਉਹਨਾਂ ਦੀ ਕਿਰਪਾ ਹੀ ਆ ਆਪ ਜੀ ਦੇ ਨਾਲ ਗੱਲ ਕਰ ਰਹੇ ਹਾਂ, ਨਹੀਂ ਮੈਨੂੰ ਕੀ ਪਤਾ ਸੀਗਾ। ਸੋ ਸੰਗਤ ਜੀ, ਕਹਿਣ ਨੂੰ ਲੋਕ ਕਹਿ ਦਿੰਦੇ ਨੇ, ਪਰ ਜਿਨ੍ਹਾਂ ਨੂੰ ਕੋਈ ਪੂਰਾ ਮਿਲ ਜਾਂਦਾ ਨਾ, ਉਹਨਾਂ ਦੀ ਜ਼ਿੰਦਗੀ ਫਿਰ ਕਦੇ ਅਧੂਰੀ ਨਹੀਂ ਰਹਿੰਦੀ। ਸੋ ਭੁੱਲਾਂ ਚੁੱਕਾਂ ਮਾਫ ਕਰਨੀਆਂ, ਅਸੀਸਾਂ ਦੇਣੀਆਂ ਸੰਗਤ ਜੀ। ਮਹਾਂਪੁਰਸ਼ ਕਿਤੇ ਵੀ ਨਹੀਂ ਗਏ, ਹੁਣ ਵੀ ਹਾਜ਼ਰ ਨਾਜ਼ਰ ਨੇ। ਤੇ ਬਾਬਾ ਜੀ ਨੇ ਕਿਹਾ ਸੀਗਾ ਵੀ ਇੱਕ ਮੇਰਾ ਜਨਮ ਹਜੇ ਹੋਰ ਹੈ, ਇੱਕ ਜਨਮ ਮੈਨੇ ਹੋਰ ਲੈਣਾ, ਇੱਕ ਜਨਮ ਮੇਰਾ ਰਹਿੰਦਾ ਹਜੇ ਭਾਈ। ਸੋ ਉਹਨਾਂ ਦੀਆਂ ਰਮਜ਼ਾਂ ਸੀ, ਸਤਿਗੁਰੂ ਸਮੱਤ ਬਖਸ਼ਦੇ ਨੇ ਸਾਨੂੰ, ਕਿਤੇ ਹੋਰ ਸਮਝ ਵਿੱਚ ਆ ਜਾਂਦੀਆਂ ਸੀ, ਹੋਰ ਲਾਹਾ ਲੈ ਦਿੰਦੇ। ਸੋ ਭੁੱਲਾਂ ਮੇਰੀਆਂ ਨੇ ਸੰਗਤ ਜੀ, ਮੈਨੂੰ ਮਾਫ ਕਰ ਦਿਓ। ਇਹ ਸਾਡੇ ਉਹ ਮਹਾਂਪੁਰਸ਼ਾਂ ਦੀ ਵਡਿਆਈ ਜਿਨ੍ਹਾਂ ਨੇ ਲੱਖਾਂ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ। ਅਸੀਸਾਂ ਦੇਣੀਆਂ, ਵੀਡੀਓ ਵਧੀਆ ਲੱਗੇ ਇਹਨੂੰ ਲਾਈਕ ਸ਼ੇਅਰ ਕਰ ਦਿਓ, ਕਿਸੇ ਹੋਰ ਦਾ ਭਲਾ ਹੋ ਜਾਵੇ, ਕੋਈ ਹੋਰ ਬਾਣੀ ਨਾਲ ਜੁੜ ਜਾਵੇ, ਆਪ ਜੀ ਨੂੰ ਵੀ ਫਲ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।